Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਚਾਈਨਾ ਡੋਰ ਨੂੰ ਲੈ ਕੇ Punjab ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਇਸ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਇਸ ਦੇ ਬਾਵਜੂਦ ਰੋਜ਼ਾਨਾ ਹੀ ਨਿੱਤ ਨਵੇਂ ਮਾਮਲੇ ਸਾਹਮਣੇ ਆ ਰਹੇ ਨੇ, ਜਿਨ੍ਹਾਂ ਮਾਮਲਿਆਂ ਦੇ ਵਿੱਚ ਲੋਕਾਂ ਦੀਆਂ ਜਾਨਾਂ ਵੀ ਜਾ ਰਹੀਆਂ ਨੇ, ਗੰਭੀਰ ਸੱਟਾਂ ਵੀ ਲੱਗ ਰਹੀਆਂ ਨੇ। ਇਸੇ ਨੂੰ ਲੈ ਕੇ ਇੱਕ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਪਿਛਲੇ ਕੁਝ ਦਿਨਾਂ ਤੋਂ, ਜਿਸ ਦੇ ਵਿੱਚ ਇੱਕ ਪੁਲਿਸ ਦਾ ਕਰਮਚਾਰੀ ਹੈ, ਪੁਲਿਸ ਦਾ ਅਧਿਕਾਰੀ ਹੈ, ਉਹ ਇੱਕ ਸਿਆਸੀ ਬੰਦੇ ਦੇ ਨਾਲ ਗੱਲਬਾਤ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਉਧਰੋਂ ਸਿਆਸੀ ਬੰਦਾ ਜਿਹੜਾ ਗੱਲਬਾਤ ਕਰ ਰਿਹਾ ਇਸ ਪੁਲਿਸ ਅਧਿਕਾਰੀ ਦੇ ਨਾਲ, ਉਹ ਕਿਸੇ ਚਾਈਨਾ ਡੋਰ ਦੇ ਦੁਕਾਨਦਾਰ ਨੂੰ ਬਚਾਉਣ ਦੇ ਲਈ ਗੱਲਬਾਤ ਕਰ ਰਿਹਾ, ਉਸ ਦੇ ਪੱਖ ਦੇ ਵਿੱਚ ਗੱਲ ਕਰ ਰਿਹਾ ਤੇ ਪੁਲਿਸ ਵਾਲੇ ਨੂੰ ਨਿਰਦੇਸ਼ ਦੇ ਰਿਹਾ ਹੈ ਕਿ ਤੁਸੀਂ ਇਸ ਬੰਦੇ ਦੇ ਖਿਲਾਫ ਕਾਰਵਾਈ ਨਾ ਕਰੋ ਜੋ ਚਾਈਨਾ ਡੋਰ ਜਿਹੜਾ ਵੇਚ ਰਿਹਾ ਸੀ, ਉਸ ਦੇ ਹੱਕ ਦੇ ਵਿੱਚ ਸਿਆਸੀ ਆਗੂ ਭੁਗਤਦਾ ਹੋਇਆ ਨਜ਼ਰ ਆ ਰਿਹਾ। ਪੁਲਿਸ ਵਾਲਾ ਵੀ ਲਗਾਤਾਰ ਇਸ ਗੱਲ ਦੀ ਦੁਹਾਈ ਦੇ ਰਿਹਾ ਹੈ ਕਿ ਚਾਈਨਾ ਡੋਰ ਦੇ ਨਾਲ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ, ਲੋਕਾਂ ਨੂੰ ਗੰਭੀਰ ਸੱਟਾਂ ਲੱਗ ਰਹੀਆਂ ਨੇ, ਪਰ ਇਸ ਦੇ ਬਾਵਜੂਦ ਸਿਆਸੀ ਆਗੂ ਹੈ ਜਿਹੜਾ ਉਹ ਲਗਾਤਾਰ ਪੁਲਿਸ ਵਾਲੇ ਨੂੰ ਗਲਤ ਤਰੀਕੇ ਦੇ ਨਾਲ ਗੱਲ ਵੀ ਕਰ ਰਿਹਾ ਤੇ ਛੱਡਣ ਦੇ ਲਈ ਆਦੇਸ਼ ਵੀ ਦੇ ਰਿਹਾ ਤੇ ਇਹ ਵੀ ਕਹਿ ਰਿਹਾ ਹੈ ਕਿ ਉਸ ਦੇ ਹੁਕਮਾਂ ਦੀ ਪਾਲਣਾ ਕੀਤੀ ਜਾਵੇ ਅਤੇ ਤੂੰ ਤੜਾਕ ਕਰਕੇ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕਰ ਰਿਹਾ। ਇਹ ਸੋਸ਼ਲ ਮੀਡੀਆ ਤੇ ਲਗਾਤਾਰ ਇਹ ਵੀਡੀਓ ਵਾਇਰਲ ਹੋ ਰਹੀ ਹੈ। ਹਾਲਾਂਕਿ ਅਸੀਂ ਵਿਸ਼ਵ ਵਾਰਤਾ ਵੱਲੋਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਇਹ ਸਿਆਸੀ ਆਗੂ ਕੌਣ ਸੀ ਜਿਹੜਾ ਧਮਕੀਆਂ ਦੇ ਰਿਹਾ ਸੀ, ਜਿਹੜਾ ਗੱਲਬਾਤ ਕਰ ਰਿਹਾ ਸੀ ਪੁਲਿਸ ਵਾਲੇ ਦੇ ਨਾਲ, ਜਾਂ ਫਿਰ ਇਹ ਪੁਲਿਸ ਅਧਿਕਾਰੀ ਕੌਣ ਸੀ, ਇਸ ਗੱਲ ਦੀ ਕੋਈ ਪੁਸ਼ਟੀ ਸਾਡੇ ਕੋਲ ਨਹੀਂ ਹੈ, ਪਰ ਸੋਸ਼ਲ ਮੀਡੀਆ ਤੇ ਲਗਾਤਾਰ ਇਹ ਵੀਡੀਓ ਵਾਇਰਲ ਹੋ ਰਹੀ ਹੈ। ਇਸ ਮਾਮਲੇ ਨੂੰ ਲੈ ਕੇ, ਚਾਈਨਾ ਡੋਰ ਨੂੰ ਲੈ ਕੇ Punjab ਦੇ DGP ਨੇ ਵੀ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕੀਤੀ ਹੈ। ਇਹ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਲਗਾਤਾਰ ਇਹ ਇਸ਼ੂ ਹੈ ਜਿਹੜਾ ਇਹ ਮੀਡੀਆ ਸਾਹਮਣੇ ਵੀ ਹਾਈਲਾਈਟ ਹੋਇਆ ਤੇ ਲੋਕਾਂ ਦੇ ਵਿੱਚ ਵੀ ਇਹ ਗੱਲ ਗਈ ਹੈ ਕਿ ਕਿਤੇ ਨਾ ਕਿਤੇ ਸਿਆਸੀ ਆਗੂਆਂ ਵੱਲੋਂ ਪੁਸ਼ਤਪਨਾਈ ਕੀਤੀ ਜਾ ਰਹੀ ਹੈ ਅਜਿਹੇ ਜਿਹੜੇ ਵਪਾਰੀ ਨੇ ਜਿਹੜੇ ਚਾਈਨਾ ਡੋਰ ਦਾ ਵਪਾਰ ਕਰਦੇ ਨੇ। ਇਸ ਤੋਂ ਬਾਅਦ Punjab ਦੇ DGP ਦੀ ਵੀ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ, ਉਹਨਾਂ ਨੇ ਵੀ ਚਾਈਨਾ ਡੋਰ ਦੇ ਮੁੱਦੇ ਨੂੰ ਗੰਭੀਰਤਾ ਦੇ ਨਾਲ ਲਿਆ ਤੇ ਇਹ ਵੀ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਸਖਤੀ ਦੇ ਨਾਲ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਵੱਡੇ ਪੱਧਰ ਤੇ ਜਿਹੜੇ ਕਮਰਸ਼ੀਅਲ ਲੈਵਲ ਤੇ ਕੰਮ ਕਰਦੇ ਨੇ ਉਹਨਾਂ ਦੇ ਖਿਲਾਫ ਵੀ Punjab police ਵੱਲੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। DGP ਗੌਰਵ ਯਾਦਵ ਦਾ ਇਹ ਬਿਆਨ ਸੁਣ ਲੈਂਦੇ ਹਾਂ, ਜਿਸ ਦੇ ਵਿੱਚ ਚਾਈਨਾ ਡੋਰ ਦੇ ਖਿਲਾਫ ਕਾਰਵਾਈ ਕਰਨ ਨੂੰ ਲੈ ਕੇ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਗੱਲਬਾਤ ਕੀਤੀ ਹੈ।
ਚਾਈਨਾ ਡੋਰ ਦੀ ਵਜ੍ਹਾ ਨਾਲ।
ਨਹੀਂ, again I would agree with you ਕਿ ਤੁਹਾਡਾ ਪੁਆਇੰਟ ਬਿਲਕੁਲ ਸਹੀ ਹੈ। ਚਾਈਨਾ ਡੋਰ ਤੋਂ ਕਾਫੀ ਨੁਕਸਾਨ ਹੋਇਆ ਹੈ। ਇਸ ਤੇ 144 ਦੇ ਆਰਡਰਸ ਹਰ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਕੀਤੇ ਹੈ। ਉਹਨਾਂ ਦੀ ਅਸੀਂ ਉਹ ਵੀ FIRs ਦਰਜ ਹੋਈਆਂ, ਜਿੱਥੇ ਅਸੀਂ ਰੇਡਸ ਵੀ ਕੀਤੇ ਹੈ ਜੁਆਇੰਟਲੀ, ਜਿੱਥੇ ਇਹਨਾਂ ਨੇ ਸਟਾਕ ਪਾਈਲਿੰਗ ਇਲੀਗਲੀ ਕੀਤੀ ਹੈ ਉਹ ਇਹਨਾਂ ਦੇ ਐਕਸਪੋਜ਼ ਕੀਤੇ ਹੈ ਤੇ ਐਟ the same time ਜਿੱਥੇ ਨੁਕਸਾਨ ਹੋਇਆ, ਅਸੀਂ even attempt to murder, serious offences 'ਚ ਅਸੀਂ FIR ਦਰਜ ਕਰਕੇ ਗ੍ਰਿਫਤਾਰੀਆਂ ਵੀ ਕੀਤੀਆਂ। नहीं, आपकी बात ठीक है कि जो आप ये कह रहे हो कि इसमें बैकवर्ड लिंकेज हम कर रहे हैं इन्वेस्टिगेशन। एक तो जो इमीडिएट जिससे जो उसको यूज कर रहा था, उसके बाद सोर्स कहाँ से वो आई और पीछे उसका गोडाउन क्या था या मैन्युफैक्चरर क्या था। तो ये सभी बड़े केसों की जो रिकवरी, जिसे कमर्शियल रिकवरी हम क्या टर्म करते हैं, तो हम बैकवर्ड लिंकेजेस एक्सप्लोर करके इसकी तह तक जाते हैं। Thank you very much, thank you.